ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਫਸਟ ਕਲੈਕਸ਼ਨਾਂ ਬਹੁਤ ਹੀ ਪਿਆਰੀਆਂ, ਫੁੱਲ ਹੈਵੀ ਜਾਲ ਵਰਕ ਨਾਲ ਕਰੇਪ ਤੇ ਸੂਟ ਆਏਗਾ। ਸਲੀਵਸ ਤੇ ਵੀ ਵਰਕ ਹੈ ਪੂਰਾ ਹੈਵੀ, ਸਲਵਾਰ ਵੀ ਵਰਕ ਹੈ, ਚਿਨੌਨ ਦਾ ਫੋਰ ਸਾਈਡ ਵਾਲਾ ਦੁਪੱਟਾ ਆਏਗਾ। ਸੈਕਿੰਡ ਕਲੈਕਸ਼ਨਾਂ ਜਿਹੜੀਆਂ ਨੇ, ਇਹ ਚਾਰ ਰੰਗਾਂ ਵਿੱਚ ਤੁਹਾਨੂੰ ਮਿਲਣਗੀਆਂ। ਰੰਗ ਇਹਦੇ ਵਿੱਚ ਸਾਰੇ ਅਵੇਲੇਬਲ ਨੇ, ਡਿਜ਼ਾਈਨ ਬਹੁਤ ਸੋਹਣੇ ਹੈ, ਪੈਟਰਨ ਬਹੁਤ ਪਿਆਰਾ ਬਣਿਆ ਹੈ, ਬਹੁਤ ਸੋਹਣੇ ਹੀ ਫੈਬਰਿਕ ਦੇ ਨਾਲ ਆਉਣਗੀਆਂ ਤੇ ਇਹਨਾਂ ਦਾ ਰੇਟ ਜੋ ਹੈਗਾ ਹੈ ਉਹ ਤੇਈ ਸੌ ਰੁਪਏ ਹੈ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਮੇਰੇ ਕੋਲ ਚਾਰ ਅਵੇਲੇਬਲ ਨੇ। ਇਹ ਵਾਲੇ ਜਿਹੜੇ ਸੂਟ ਨੇ ਹੈਂਡ ਵਰਕ ਵਾਲੇ, ਔਰਗੈਂਜ਼ਾ ਸ਼ਰਟ ਦੇ ਨਾਲ ਢਾਈ ਮੀਟਰ ਦੀ ਸ਼ਰਟ, ਤਿੰਨ ਮੀਟਰ ਦਾ ਮਸਲੀਨ ਦਾ ਬਾਟਮ ਆਏਗਾ, ਦੁਪੱਟਾ ਪਿਓਰ ਸ਼ਿਫੋਨ ਦਾ ਮਿਲੇਗਾ। ਐਮਬ੍ਰੋਇਡਰੀ ਬਹੁਤ ਪਿਆਰੀ ਹੈ। ਪ੍ਰਾਈਸ ਇਹਦਾ ਅਠਾਰਾਂ ਸੌ ਰੁਪਏ। ਰੰਗ ਇਹਦੇ ਵਿੱਚ ਚਾਰ ਆਉਣਗੇ, ਦੁਪੱਟੇ ਤੇ ਫੋਰ ਸਾਈਡਾਂ ਤੇ ਹੀ ਵਰਕ ਹੋਇਆ ਹੈ। ਇਹ ਵਾਲੀ ਕਲੈਕਸ਼ਨ ਚਾਰ ਰੰਗਾਂ ਵਿੱਚ ਪਿਓਰ ਨੈਚੁਰਲ ਕਰੇਪ ਵਿੱਚ ਆਏਗੀ, ਚਿਨੌਨ ਦਾ ਫੋਰ ਸਾਈਡ ਵਾਲਾ ਦੁਪੱਟਾ ਮਿਲੇਗਾ। ਛੱਬੀ ਸੌ ਦਾ ਰੇਟ ਹੈ। ਚਾਰ ਰੰਗ ਨੇ, ਪੂਰੇ ਪ੍ਰੋਪਰ ਵਰਕ ਆਏਗਾ ਸਾਰੇ ਸੂਟ ਤੇ, ਫਰੰਟ ਤੇ ਪ੍ਰੋਪਰ, ਸਲੀਵਸ ਤੇ, ਬਾਟਮ ਤੇ ਵੀ ਵਰਕ ਆਏਗਾ। ਰੰਗ ਇਹਦੇ ਵਿੱਚ ਚਾਰ ਨੇ। ਇਹ ਪਿਓਰ ਸ਼ਿਮਰ ਦੇ ਵਿੱਚ ਆਏਗਾ ਸ਼ਰਟ, ਉਪਾੜਾ ਸਿਲਕ ਦਾ ਬਾਟਮ ਮਿਲੇਗਾ, ਸ਼ਿਮਰ ਬੇਸ ਤੇ ਦੁਪੱਟਾ ਮਿਲੇਗਾ। ਬੱਤੀ ਸੌ ਰੁਪਏ ਦਾ ਪ੍ਰਾਈਸ ਹੈ ਤੇ ਹੈਂਡ ਵਰਕ ਵਾਲੀਆਂ ਇਹ ਕਲੈਕਸ਼ਨ ਆਉਣਗੀਆਂ। ਚਾਰ ਰੰਗਾਂ ਵਿੱਚ ਵੀ ਕਲੈਕਸ਼ਨ ਆਈਆਂ ਨੇ, ਮੋਸਟਲੀ ਸੈੱਟ ਵਾਈਜ਼ ਆ ਰਹੀਆਂ ਨੇ ਚਾਰ ਰੰਗਾਂ ਵਿੱਚ। ਬਾਕੀ ਅਗਰ ਤੁਸੀਂ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਇਹ ਵਾਲੀ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਨੈਚੁਰਲ ਕਰੇਪ ਬੇਸ ਹੈ ਜਿਹੜਾ, ਨਾਲ ਹੈਂਡ ਵਰਕ ਵਾਲਾ ਚਿਨੌਨ ਦਾ ਦੁਪੱਟਾ ਮਿਲੇਗਾ। ਸ਼ਰਟ ਤੇ ਵੀ ਹੈਂਡ ਵਰਕ ਹੈ, ਗਲੇ ਤੇ ਪ੍ਰੋਪਰ ਹੈਂਡ ਵਰਕ ਹੈ। ਚਾਰ ਰੰਗਾਂ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਔਰਗੈਂਜ਼ਾ ਦੇ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਸ਼ਰਟ ਹੈਂਡ ਵਰਕ ਵਾਲੀ ਮਿਲੇਗੀ, ਉਪਾੜਾ ਸਿਲਕ ਦਾ ਬਾਟਮ ਮਿਲੇਗਾ, ਤਿੰਨ ਮੀਟਰ ਦਾ ਤੁਸੀਂ ਲਹਿੰਗਾ ਵੀ ਬਣਵਾ ਸਕਦੇ ਹੋ ਤੇ ਨਾਲ ਚਿਨੌਨ ਦਾ ਦੁਪੱਟਾ ਮਿਲੇਗਾ। ਉੱਨੀ ਸੌ ਪੰਜਾਹ ਰੁਪਏ ਦਾ ਰੇਟ ਹੈ। ਚਾਰ ਰੰਗ ਨੇ ਇਹਦੇ ਵਿੱਚ, ਰੰਗ ਬਹੁਤ ਪਿਆਰੇ ਨੇ। ਬਾਟਮ ਪਲੇਨ ਆਏਗੀ। ਚਾਰ ਰੰਗਾਂ ਵਿੱਚ ਬਹੁਤ ਹੀ ਪਿਆਰਾ ਬਰੋਕਟ ਦੇ ਬਾਟਮ ਨਾਲ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਆਈਆਂ ਨੇ। ਸ਼ਿਮਰ ਔਰਗੈਂਜ਼ਾ ਦੇ ਸਟੱਫ ਵਾਲਾ ਦੁਪੱਟਾ, ਲੈਸ ਲੱਗੀ ਆ। ਬਹੁਤ ਪਿਆਰੇ ਸੂਟ ਨੇ, ਰੰਗ ਤੇ ਡਿਜ਼ਾਈਨ ਸਾਰੇ ਹੀ ਅਵੇਲੇਬਲ ਨੇ। ਇਹ ਵਾਲੀਆਂ ਨੈਚੁਰਲ ਕਰੇਪ ਵਿੱਚ ਤੇ ਤੁਹਾਨੂੰ ਇੱਕੀ ਸੌ ਦੇ ਵਿੱਚ ਇਹ ਵਾਲਾ ਸੂਟ ਮਿਲ ਜਾਏਗਾ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਡਿਜ਼ਾਈਨ ਪੈਟਰਨ ਜੋ ਵੀ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਅਠਾਰਾਂ ਸੌ ਦੇ ਵਿੱਚ ਤੁਹਾਨੂੰ ਬਹੁਤ ਹੀ ਪਿਆਰੀ ਇੰਪੋਰਟਡ ਸੌਫਟ ਔਰਗੈਂਜ਼ਾ ਦੀ ਕਲੈਕਸ਼ਨਾਂ ਮਿਲਣਗੀਆਂ। ਡਿਜ਼ਾਈਨ ਜਿੰਨੇ ਵੀ ਮੈਂ ਇੱਥੇ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਬਾਕੀ ਕੋਸ਼ਿਸ਼ ਕਰਾਂਗੀ ਕਿ ਅਗਰ ਸਾਰਿਆਂ ਹੀ ਸੂਟਾਂ ਦੀ ਡਿਟੇਲ ਕੁਐਰੀ ਇੱਥੇ ਸਾਰੀ ਦੱਸ ਦੇਵਾਂ ਤਾਂ ਕਿ ਤੁਹਾਨੂੰ ਈਜ਼ੀ ਹੋ ਜਾਵੇ ਕਿ ਕਿਹੜੇ ਸੂਟਾਂ ਦਾ ਕੀ ਰੇਟ ਹੈ। ਇਹਦੇ ਨਾਲ ਤੁਹਾਨੂੰ ਈਜ਼ੀ ਹੋ ਜਾਏਗਾ।
ਇਹ ਵਾਲੀਆਂ ਕਲੈਕਸ਼ਨਾਂ ਤੁਹਾਨੂੰ ਅਠਾਰਾਂ ਸੌ ਦੇ ਵਿੱਚ ਮਿਲ ਜਾਣਗੀਆਂ। ਆਹ ਬਹੁਤ ਪਿਆਰਾ ਰਾਇਲ ਬਲੂ ਕਲਰ ਦਾ ਸੂਟ ਹੈ, ਬਹੁਤ ਪਿਆਰਾ ਵਰਕ ਹੈ, ਹੈਂਡੀ ਹੈਂਡ ਵਰਕ ਵਰਕ ਹੋਇਆ ਇਹਦੇ ਤੇ। ਇਹਦੀ ਜਿਹੜੀ ਲੈਂਥ ਹੈ ਬਤਾਲੀ ਤੱਕ ਬਣ ਜਾਏਗੀ। ਸ਼ੈਂਟੂਨ ਦਾ ਤਿੰਨ ਮੀਟਰ ਦਾ ਬਾਟਮ ਮਿਲੇਗਾ। ਇਹ ਇਕੱਤੀ ਸੌ ਦੇ ਵਿੱਚ pure party wear look suit ਆਏਗਾ। ਇੰਪੋਰਟਡ ਸੌਫਟ ਔਰਗੈਂਜ਼ਾ ਦੀ ਸ਼ਰਟ ਹੈ, ਹੈਂਡ ਵਰਕ ਹੋਇਆ ਹੈ ਨਾਲ, ਲੈਂਥ ਤਰਤਾਲੀ ਤੱਕ ਹੈ, ਬੈਕ ਪਲੇਨ ਹੈ, ਸਲੀਵਸ ਤੇ ਹਾਫ ਬਣਾ ਸਕਦੇ, ਫੁੱਲ ਵੀ ਬਣਾ ਸਕਦੇ ਹੋ। ਬਾਟਮ ਤੁਹਾਨੂੰ ਤਿੰਨ ਮੀਟਰ ਦਾ ਨਾਲ ਮਿਲੇਗਾ ਸ਼ੈਂਟੂਨ ਦਾ, ਦੁਪੱਟਾ ਔਰਗੈਂਜ਼ਾ ਦਾ, ਪ੍ਰਾਈਸ ਇਹਦਾ ਇਕੱਤੀ ਸੌ ਰੁਪਇਆ। ਰੰਗ ਬਹੁਤ ਪਿਆਰੇ ਨੇ ਤੇ ਸਾਰੇ ਹੀ ਅਵੇਲੇਬਲ ਨੇ। ਇਹ ਵਾਲੀ ਜਿਹੜੀ ਹੁਣ ਕਲੈਕਸ਼ਨ ਆ ਰਹੀਆਂ ਨੇ ਪਾਕਿਸਤਾਨੀ ਸਟਾਈਲ ਦੀਆਂ, ਸੌਫਟ ਔਰਗੈਂਜ਼ਾ ਡਿਜੀਟਲ ਪ੍ਰਿੰਟ ਵਾਲੀਆਂ ਆਉਣਗੀਆਂ। ਮਿਰਰ ਵਰਕ ਹੋਇਆ ਨਾਲ, ਬਲੈਕ ਬੈਕ ਤੋਂ ਪਲੇਨ ਹੈ, ਸਲੀਵਸ ਇਹਦੀਆਂ ਹਾਫ ਜਾਂ ਫੁੱਲ ਦੋਨੋਂ ਬਣਾ ਸਕਦੇ ਹੋ। ਲੈਂਥ ਇਹਦੀ ਚੁਤਾਲੀ ਹੈ। ਬਾਟਮ ਸ਼ੈਂਟੂਨ ਦਾ ਬਹੁਤ ਹੀ ਪਿਆਰੀ ਕੁਆਲਿਟੀ ਦਾ ਤਿੰਨ ਮੀਟਰ ਦਾ ਆਏਗਾ। ਦੁਪੱਟਾ ਸ਼ਿਫੋਨ ਦਾ, ਡਿਜੀਟਲ ਪ੍ਰਿੰਟ ਹੋਇਆ ਤੇ ਨਾਲ ਮਿਰਰ ਵਰਕ ਹੋਇਆ। ਪ੍ਰਾਈਸ ਇਹਦਾ ਸਤਾਰਾਂ ਸੌ ਪੰਜਾਹ ਰੁਪਏ ਆ। ਰੰਗ ਇਹਦੇ ਵਿੱਚ ਚਾਰ ਅਵੇਲੇਬਲ ਨੇ। ਬਾਟਮ ਪਲੇਨ ਆਏਗਾ। ਬਹੁਤ ਪਿਆਰਾ ਪਾਕਿਸਤਾਨੀ ਸਟਾਈਲ ਦੇ ਸੂਟ ਤੁਹਾਨੂੰ ਮਿਲਣਗੇ। ਰੇਟ ਅਫੋਰਡੇਬਲ ਹੈ, ਪਾਰਟੀ ਵੇਅਰ ਲੁੱਕ ਹੈ, ਵੈਡਿੰਗ ਸੀਜ਼ਨ ਚੱਲ ਰਿਹਾ, ਉਹਨਾਂ ਦੇ ਲਈ ਬਹੁਤ ਪਰਫੈਕਟ ਹੈ ਸਾਰੀਆਂ ਕਲੈਕਸ਼ਨਾਂ। ਇਹ ਵਾਲੀ ਮਸਲੀਨ ਸਿਲਕ ਦੇ ਨਾਲ ਸੈਮੀ ਸਟਿਚ ਤੁਹਾਨੂੰ ਸ਼ਰਟ ਮਿਲੇਗੀ, ਡਿਜੀਟਲ ਪ੍ਰਿੰਟ ਹੋਇਆ, ਹੈਂਡ ਵਰਕ ਹੈ ਨਾਲ। ਬਾਟਮ ਇਹਦਾ ਜਿਹੜਾ ਸ਼ੰਟੂਨ ਦਾ ਆਏਗਾ, ਲਗਭਗ ਤਿੰਨ ਮੀਟਰ ਦਾ ਆਏਗਾ। ਦੁਪੱਟਾ ਸ਼ਿਫੋਨ ਦਾ ਆਏਗਾ। ਰੇਟ ਇਹਦਾ ਪੰਦਰਾਂ ਸੌ ਪੰਜਾਹ ਰੁਪਏ ਆ। ਪੰਜ ਰੰਗਾਂ ਵਿੱਚ ਇਹ ਵਾਲੀਆਂ ਕਲੈਕਸ਼ਨਾਂ ਆਈਆਂ ਨੇ। ਬਾਟਮ ਪਲੇਨ ਆਏਗੀ। ਸ਼ਰਟ ਬਹੁਤ ਪਿਆਰੀ, ਸਿੰਪਲ ਸੋਬਰ ਜੀਆਂ ਪੰਦਰਾਂ ਸੌ ਪੰਜਾਹ ਦੇ ਵਿੱਚ ਕਲੈਕਸ਼ਨ ਆਈਆਂ ਨੇ। ਰੰਗ ਤੇ ਡਿਜ਼ਾਈਨ ਸਾਰੇ ਅਵੇਲੇਬਲ ਨੇ।
ਅੱਜ ਦੀ ਵੀਡੀਓ ਵਾਲੇ ਮੋਸਟਲੀ ਸਾਰੇ ਦੇ ਸਾਰੇ ਸੂਟ ਜਿਹੜੇ ਨੇ ਉਹ ਵੈਡਿੰਗ ਸਪੈਸ਼ਲ ਨੇ। ਰੰਗ, ਡਿਜ਼ਾਈਨ, ਪੈਟਰਨ ਬਹੁਤ ਪਿਆਰੇ ਨੇ। ਇਹ ਔਰਗੈਂਜ਼ਾ ਸਟਾਈਲ ਦਾ ਸਟੂ ਸੂਟ ਆਏਗਾ। ਗਲੇ ਤੇ ਜਿੰਨੀ ਵੀ ਕਢਾਈ ਹੋਈ ਹੈ, ਸਾਰੀ ਹੈਂਡ ਵਰਕ ਵਾਲੀ ਹੈ। ਪਰਲਸ ਨਾਲ ਲੱਗੇ ਹੋਏ ਨੇ, ਬਟਨਸ ਲੱਗੇ ਹੋਣਗੇ। ਦੋ ਰੰਗਾਂ ਵਿੱਚ ਇਹ ਸੂਟ ਆਏਗਾ। ਦੁਪੱਟਾ ਵੀ ਔਰਗੈਂਜ਼ਾ ਦਾ। ਬਹੁਤ ਪਿਆਰੀ ਕਲੈਕਸ਼ਨ ਹੈ। ਬਾਟਮ ਸ਼ੰਟੂਨ ਦਾ ਆਏਗਾ। ਇਹ ਵਾਲੇ ਸੂਟ ਬਹੁਤ ਪਿਆਰੇ ਨੇ, ਹੈਂਡ ਪੇਂਟ ਵਾਲੇ, ਦੁਪੱਟੇ ਔਰਗੈਂਜ਼ਾ ਦਾ ਆਣਗੇ। ਇਹ ਵਿੰਟਰ ਕਲੈਕਸ਼ਨ ਐਕਚੁਅਲੀ ਥੋੜ੍ਹੀਆਂ ਕਲੈਕਸ਼ਨਾਂ ਵਿੱਚ ਮਿਕਸ ਹੋ ਗਈਆਂ ਨੇ। ਬਾਰਾਂ ਸੌ ਨੜਿਨਵੇਂ ਵਾਲੀ ਵਿੰਟਰ ਕਲੈਕਸ਼ਨਾਂ ਨੇ। ਇਹ ਥ੍ਰੀ ਥਰਟੀ ਸੈਵਨ ਹੰਡਰਡ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲਣਗੇ। ਕਲਰ ਜਿਹੜੇ ਥੋੜ੍ਹੇ ਬਹੁਤ ਇੱਧਰ ਉੱਧਰ ਹੋ ਗਏ ਨੇ, ਉਹ ਮੈਂ ਤੁਹਾਨੂੰ ਡਿਟੇਲ ਬਾਕੀ ਅਗਰ ਜਾਣਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਜਿਸ ਵੀ ਸੂਟ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ। ਬਾਕੀ ਰੰਗ, ਡਿਜ਼ਾਈਨ, ਪੈਟਰਨ ਸਾਰੇ ਅਵੇਲੇਬਲ ਨੇ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਬਾਟਮ ਪਲੇਨ ਆਏਗਾ। ਮੋਸਟਲੀ ਇਹ ਵਾਲੀਆਂ ਕਲੈਕਸ਼ਨਾਂ ਦੇ ਨਾਲ ਬਾਟਮ ਪਲੇਨ ਆਉਂਦਾ ਅਤੇ ਸ਼ੈਂਟੂਨ ਦਾ ਆਉਂਦਾ। ਇਹ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ। ਇਹ ਸੂਟ ਬਹੁਤ ਪਿਆਰੇ ਨੇ, ਵਰਕ ਹੋਇਆ ਹੈ ਗਲੇ ਤੇ। ਦੁਪੱਟੇ ਜਿਹੜਾ ਤੁਹਾਨੂੰ ਸਟੋਲ ਮਿਲੇਗਾ, ਬਹੁਤ ਪਿਆਰਾ ਡਿਜ਼ਾਈਨਰ ਮਿਲੇਗਾ। ਬਾਟਮ ਪਲੇਨ ਆਏਗੀ, ਘੇਰੇ ਤੇ ਵੀ ਵਰਕ ਹੈ। ਘੇਰਾ ਤੁਸੀਂ ਆਪਣੇ ਅਕੋਰਡਿੰਗਲੀ ਇਹਨੂੰ ਸੈੱਟ ਕਰਵਾ ਸਕਦੇ ਹੋ, ਅਦਰਵਾਈਜ਼ ਲੈਂਥ ਕਾਫੀ ਹੈ।
ਅਗਰ ਤੁਸੀਂ ਸੂਟ ਦੇਖਣਾ ਚਾਹੁੰਦੇ ਹੋ, ਡੇਲੀ ਸਟੇਟਸ ਦੇਖਣਾ ਚਾਹੁੰਦੇ ਹੋ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਤੁਹਾਨੂੰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਉਹ ਸ਼ੋਅ ਹੋ ਜਾਏਗਾ। ਅਤੇ ਜੇਕਰ ਤੁਸੀਂ ਰੀਸੈਲਰ ਹੋ, ਸੂਟ ਸੇਲ ਕਰਦੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਮੈਂ ਤੁਹਾਡਾ ਨੰਬਰ ਫਿਰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ। ਫਿਰ ਤੁਹਾਨੂੰ ਡੇਲੀ ਜਿਹੜੀਆਂ ਵੀ ਸੂਟ ਆਉਣਗੇ, ਅਪਡੇਟਸ ਆਉਂਦੀਆਂ ਰਹਿਣਗੀਆਂ। ਇਹ ਬੰਦੇਜ ਸਟਾਈਲ ਦੀ ਕਲੈਕਸ਼ਨ ਆਏਗੀ, ਗਲੇ 'ਤੇ ਪ੍ਰੋਪਰ ਹੈਂਡ ਵਰਕ ਹੈ। ਸਟੱਫ ਬਹੁਤ ਪਿਆਰਾ ਹੈ, ਸੁਪੀਰੀਅਰ ਕੁਆਲਿਟੀ ਦੀਆਂ ਕਲੈਕਸ਼ਨਾਂ ਨੇ ਸਾਰੀਆਂ ਦੀਆਂ ਸਾਰੀਆਂ, ਹੈਂਡ ਵਰਕ ਵਾਲੀਆਂ ਆਉਣਗੀਆਂ। ਦੁਪੱਟਾ ਕੱਟ ਵਰਕ ਨਾਲ ਆਏਗਾ। ਰੰਗ ਇਹਦੇ ਵਿੱਚ ਚਾਰ ਹੈਗੇ ਨੇ, ਮਜੰਟਾ, ਪਰਪਲ, ਗ੍ਰੀਨ ਤੇ ਔਰੇਂਜ। ਸਾਰੇ ਹੀ ਸੂਟ ਜਿੰਨੇ ਵੀ ਰੰਗਾਂ ਵਾਲੇ ਨੇ, ਵੈਡਿੰਗਸ 'ਤੇ ਪਾਉਣ ਵਾਲੇ ਨੇ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਅੱਜ ਦੀ ਵੀਡੀਓ ਵਾਲੀਆਂ। ਇਹਦੇ ਵਿੱਚ ਪੰਜ ਕਲਰ ਨੇ, ਉਹ ਸਾਰੇ ਮੈਂ ਇੱਥੇ ਐਡ ਕੀਤੇ ਹੋਏ ਨੇ। ਬਹੁਤ ਪਿਆਰੇ ਤੇ ਡਾਰਕ ਟੋਨ ਵਿੱਚ ਕਲਰ ਆਉਣਗੇ ਸਾਰੇ।
ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਕਲੈਕਸ਼ਨਾਂ, ਜਿੰਨੇ ਵੀ ਸੂਟ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਉਹ ਸਾਰੇ ਅਵੇਲੇਬਲ ਨੇ। ਤੁਸੀਂ ਅਗਰ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਕਲੈਕਸ਼ਨਾਂ, ਡਿਜ਼ਾਈਨ, ਪੈਟਰਨ ਸਾਰੇ ਹੀ ਅਵੇਲੇਬਲ ਨੇ। ਰੰਗ ਬਹੁਤ ਪਿਆਰੇ ਪਿਆਰੇ ਆਏ ਨੇ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਇਹਨਾਂ ਦੇ ਰਿਗਾਰਡਿੰਗ ਅਗਰ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵੀ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ, ਬਹੁਤ ਪਿਆਰਾ ਹੈਂਡ ਵਰਕ ਹੋਇਆ ਇਹਨਾਂ 'ਤੇ। ਰੰਗ ਜਿੰਨੇ ਜਿੰਨੇ ਜਿਹੜੇ ਸੂਟ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਸਟੇਟਸ ਵੇਖਣਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video.